ਡੈਨਵਰ ਦਾ ਪਾਊਡਰ ਹੈ, ਬਾਈ 1 ਗੈਟ 1।
ਹਾਂਜੀ।
ਠੀਕ, 100 ਰੁਪਏ ਦਾ ਇੱਕ ਸੇਲ ਹੋਏਗਾ, 80 ਰੁਪਏ ਦਾ ਸੈੱਟ ਹੈ।
ਦੋਨੇ 80 ਚ ਦੇ ਦੋਗੇ?
ਦੋਨੇ 80 ਦੇ।
ਓਕੇ ਜੀ। ਟ੍ਰਿਮਰ ਵੀ ਪਏ ਨੇ, ਆਹ ਦੇਖ ਲਓ ਬਾਈ।
ਆ ਟ੍ਰਿਮਰ ਪਏ, ਢੇਰ ਲੱਗੇ ਆ, ਨਾਲ ਦੀ ਦੁਕਾਨ 'ਚ ਵੀ ਪਏ ਆ।
ਕਿੰਨੇ ਕਿੰਨੇ ਰੁਪਏ ਨੂੰ ਆ ਇਹ?
ਇਹ ਦੇਖੋ, ਆਹ ਸਾਰਾ ਸਟ੍ਰੇਟਨਰ, ਹਜੇ ਮਾਲ ਲੱਗਦਾ ਪਿਆ।
ਓਕੇ।
ਕਿਉਂਕਿ ਸ਼ਾਮੀ ਬਣਾ ਰਹੇ।
ਇਹ ਕਿੰਨੇ ਦਾ ਵਾ?
ਕਿਹੜਾ? 450 ਰੁਪਏ।
ਓਕੇ, ਨਾਲੇ ਨਹੀਂ ਤਾਂ ਬਹੁਤ ਮਹਿੰਗਾ ਨਾ।
1000 ਰੁਪਏ ਦਾ ਪੀਸ ਲੈਂਦੇ ਹੋ ਤੁਸੀਂ।
ਠੀਕ ਆ ਵੀਰੇ।
450।
ਆ ਮਸ਼ੀਨਾਂ ਮਸ਼ੂਨਾਂ ਪਈਆਂ ਨੇ ਸਾਰੇ, ਟ੍ਰਿਮਰ ਲੈਣੇ ਲੈ ਲਓ।
ਇਹ ਸਾਰੇ, ਇਹ ਬਿਗ ਸ਼ੋਟ ਦੇਖ ਲਓ, ਓਸਕਰ ਕੰਪਨੀ ਦਾ ਮਾਲ ਹੈ ਬਿਗ ਸ਼ੋਟ ਦਾ। 200 ਰੁਪਏ ਐਮਆਰਪੀ, 40 ਰੁਪਏ ਦਊਂਗਾ।
ਓਕੇ, ਟ੍ਰਿਮਰ 100 ਤੋਂ ਸ਼ੁਰੂ ਕਰ ਦਿੰਦੇ ਹੋ?
ਟ੍ਰਿਮਰ 100 ਰੁਪਏ ਤੋਂ। ਮਾਲ ਦੇਖੋ ਬਾਹਰ ਆਇਆ ਹੋਇਆ ਖੋਲਣ ਵਾਲਾ।
ਮਾਲ ਆਇਆ ਬਾਹਰ।
ਨਾਲ ਹੀ ਤੁਹਾਨੂੰ ਵੀਡੀਓ ਪਾ ਦੇਣੀ ਹੁਣੀ ਆਪਾਂ, ਖੁਸ਼ ਕਰ ਦੇਣਾ। ਆ ਦੇਖੋ, ਆ ਪਾਕਟ ਹੈਗੇ ਨਾ।
ਹਾਂਜੀ।
30 30 ਰੁਪਏ।
ਓਕੇ।
30 30 ਰੁਪਏ ਪਾਕਟ ਆ ਸਾਰਾ।
ਠੀਕ ਆ ਵੀਰੇ।
ਆ ਬਲੇਡ ਦਾ ਪੱਤਾ ਕਿੰਨੇ ਦਾ ਪੈਣਾ? 100 ਰੁਪਏ ਦਾ।
ਓਕੇ ਬਾਈ।
ਹਨਾ, ਆਰਕੇ ਦਾ 370 ਰੁਪਏ।
ਓਕੇ ਬਾਈ, ਓਕੇ।
ਆਓ ਤੁਹਾਨੂੰ ਉਹ ਸੌਦੇ ਦਿਖਾਉਂਦੇ ਹਾਂ।
ਨਵਾਂ ਸਮਾਨ ਆਇਆ ਬਾਹਰ, ਦਿਖਾਉਣਾ ਤੁਹਾਨੂੰ।
ਮਾਲ ਨਾਲ ਨਾਲ ਹੀ ਖੁੱਲੀ ਜਾਂਦਾ। ਆ ਦੇਖੋ, ਆ 13 ਪੀਸ ਲਿਪਸਟਿਕ ਹੈ।
ਹਾਂਜੀ।
ਤੁਸੀਂ ਬਾਜ਼ਾਰੋਂ 5 ਰੁਪਏ ਦੀ ਲੈਂਦੇ ਹੋ, 6 ਰੁਪਏ ਦੀ।
ਹਾਂਜੀ।
6 ਰੁਪਏ ਦੀ ਨਹੀਂ, ਤੁਹਾਨੂੰ 3 ਰੁਪਏ ਦੀ ਪੈਂਦੀ ਹੈ।
ਬੱਲੇ ਬਾਈ।
3 ਰੁਪਏ ਦੀ ਲਿਪਸਟਿਕ ਦੇ ਦੂਗਾ ਕੋਈ?
ਨਹੀਂ ਦਿੰਦਾ।
ਨਿਆਣੇ ਦੀ ਪੈਨਸਲ ਨਹੀਂ ਆਉਂਦੀ।
ਹਾਂ, ਇਹ ਤਾਂ।
ਆ ਬਰਡਸ ਦਾ ਪੈਕਟ ਹੈ।
ਹਾਂਜੀ।
ਇੱਕ ਬਰਡਸ ਦਾ ਪੈਕਟ ਦਾ 10 ਰੁਪਏ ਦਾ ਸੇਲ ਹੁੰਦਾ ਹੈ। ਠੀਕ ਹੈ ਜੀ, 20 ਪੀਸ ਹੈ, 200 ਦਾ ਸੇਲ ਹੋ ਗਿਆ।
ਹਾਂਜੀ।
90 ਰੁਪਏ ਦਾ ਪੈਂਦਾ।
ਓਕੇ ਵੀਰੇ।
5 ਰੁਪਏ ਤੋਂ ਵੀ ਘੱਟ।